ਇਹ ਚੰਗੀਆਂ ਆਦਤਾਂ ਅਪਣਾਓ, ਤੁਸੀਂ ਹਮੇਸ਼ਾ ਖੁਸ਼ ਰਹੋਗੇ। ਨੰਬਰ ਇੱਕ, ਮੈਂ ਖੁਸ਼ ਹੋਵਾਂਗਾ। ਵਿਸ਼ਵਾਸ ਕਰੋ ਕਿ ਸਿਰਫ ਪਰਮਾਤਮਾ ਹੀ ਸਾਨੂੰ ਸਭ ਕੁਝ ਦਿੰਦਾ ਹੈ। ਆਪਣੇ ਆਪ ਨੂੰ ਕਹੋ, ਸਭ ਕੁਝ ਮੇਰੇ ਕੋਲੋਂ ਉਸ ਤੋਂ ਆਉਂਦਾ ਹੈ। ਜੋ ਕੁਝ ਇਸ ਸਮੇਂ ਮੇਰੇ ਕੋਲ ਹੈ, ਕੋਈ ਵੀ ਉਸ ਨੂੰ ਮੇਰੇ ਕੋਲੋਂ ਖੋਹ ਨਹੀਂ ਸਕਦਾ। ਇਸ ਲਈ ਡਰਨ ਵਾਲੀ ਕੋਈ ਗੱਲ ਨਹੀਂ ਹੈ। ਮੈਂ ਹਮੇਸ਼ਾ ਖੁਸ਼ ਅਤੇ ਸੰਤੁਸ਼ਟ ਰਹਾਂਗਾ। ਨੰਬਰ ਦੋ, ਚੰਗੀਆਂ ਚੀਜ਼ਾਂ ਨੂੰ ਆਕਰਸ਼ਿਤ ਕਰਨ ਦੀ ਇੱਛਾ। ਇਹ ਸੰਕਲਪ ਲਓ ਕਿ ਜੋ ਵੀ ਮੈਂ ਕਹਾਂਗਾ, ਉਹ ਮੇਰੇ ਜੀਵਨ ਵਿੱਚ ਆਵੇਗਾ। ਇਸ ਲਈ ਮੈਂ ਚੰਗੀ ਸਿਹਤ ਅਤੇ ਪਿਆਰ ਬਾਰੇ ਗੱਲ ਕਰਾਂਗਾ। ਮੈਂ ਚੰਗਿਆਈ ਬਾਰੇ ਗੱਲ ਕਰਾਂਗਾ। ਮੈਂ ਸਫਲਤਾ ਬਾਰੇ ਬੋਲਾਂਗਾ। ਇਸ ਤਰ੍ਹਾਂ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਣੇ ਜੀਵਨ ਵਿੱਚ ਆਕਰਸ਼ਿਤ ਕਰਾਂਗਾ। ਨੰਬਰ ਤਿੰਨ, ਮਾਫੀ ਦੀ ਭਾਵਨਾ। ਆਪਣੇ ਮਨ ਵਿੱਚ ਦੁਹਰਾਉਂਦੇ ਰਹੋ, ਮੈਂ ਜਾਣੇ ਅਣਜਾਣੇ ਵਿੱਚ ਕੀਤੀਆਂ ਗਈਆਂ ਸਾਰੀਆਂ ਗਲਤੀਆਂ ਲਈ ਹਮੇਸ਼ਾ ਮਾਫੀ ਮੰਗਾਂਗਾ। ਮਾਫੀ ਮੇਰੀ ਊਰਜਾ ਨੂੰ ਸ਼ੁੱਧ ਕਰ ਮੇਰੇ ਅੰਦਰ ਪਰਮਾਤਮਾ ਦੀ ਸ਼ਕਤੀ ਦਾ ਅਨੁਭਵ ਕਰਨ ਵਿੱਚ ਮੇਰੀ ਮਦਦ ਕਰੋ। ਨੰਬਰ ਚਾਰ, ਨਕਾਰਾਤਮਕ ਲੋਕਾਂ ਨੂੰ ਨਜ਼ਰਅੰਦਾਜ਼ ਕਰੋ। ਇਸ ਹਫ਼ਤੇ ਨਕਾਰਾਤਮਕ ਲੋਕਾਂ ਨੂੰ ਨਜ਼ਰਅੰਦਾਜ਼ ਕਰੋ ਜੋ ਤੁਹਾਡੀ ਊਰਜਾ ਅਤੇ ਹਿੰਮਤ ਨੂੰ ਘਟਾਉਂਦੇ ਹਨ। ਨੰਬਰ ਪੰਜ, ਦਿਲ ਨਾਲ ਕੰਮ ਕਰੋ। ਜੇਕਰ ਤੁਸੀਂ ਕੋਈ ਕੰਮ ਨਹੀਂ ਕਰਨਾ ਚਾਹੁੰਦੇ ਜਾਂ ਤੁਹਾਨੂੰ ਇਹ ਪਸੰਦ ਨਹੀਂ ਹੈ, ਤਾਂ ਆਪਣੇ ਦਿਲ 'ਤੇ ਕੋਈ ਬੋਝ ਲਏ ਬਿਨਾਂ ਨਿਮਰਤਾ ਨਾਲ ਨਾ ਕਹੋ। ਜਿੱਥੇ ਤੁਹਾਨੂੰ ਨਾ ਕਹਿਣਾ ਪਸੰਦ ਹੋਵੇ, ਉੱਥੇ ਹਾਂ ਨਾ ਕਹੋ। ਨੰਬਰ ਛੇ, ਆਪਣੇ ਅੰਦਰ ਜੋਸ਼ ਭਰੋ। ਇਸ ਹਫ਼ਤੇ ਪੰਜ ਅਜਿਹੇ ਲੋਕਾਂ ਨੂੰ ਮਿਲੋ ਜਿਨ੍ਹਾਂ ਨੂੰ ਮਿਲਣ ਨਾਲ ਦਿਨ ਭਰ ਤੁਹਾਡੇ ਅੰਦਰ ਜੋਸ਼ ਭਰ ਜਾਂਦਾ ਹੈ। ਨੰਬਰ ਸੱਤ, ਟਾਸਕ ਲਿਸਟ। ਇਸ ਹਫ਼ਤੇ ਹਰ ਦਿਨ ਦਸ ਟਾਸਕ ਲਿਸਟ ਬਣਾਓ, ਯਾਨੀ ਉਹ ਦਸ ਕੰਮ ਜੋ ਤੁਸੀਂ ਦਿਨ 'ਚ ਕਿਸੇ ਵੀ ਹਾਲਾਤ ਵਿੱਚ ਕਰੋਗੇ ਹੀ। ਕਿਸੇ ਹੋਰ ਦੀ ਰਾਏ ਨੂੰ ਆਪਣੀ ਯੋਜਨਾਬੰਦੀ ਵਿੱਚ ਦਖਲ ਨਾ ਦੇਣ ਦਿਓ।